Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਅੱਜ ਮੁੱਖ ਤੌਰ ਦੇ ਉੱਤੇ ਆਪਾਂ ਗੱਲਬਾਤ ਕਰਨੀ ਹੈ, ਇੱਕ ਮਸਲਾ ਅਮਰੀਕਾ ਦੇ ਵਿੱਚ ਪੈਦਾ ਹੋਇਆ ਕਿ ਜਿਹੜਾ IRS ਆ, ਉਹਨਾਂ ਦਾ ਅੰਗਰੇਜ਼ੀ ਤੋਂ ਬਿਨਾਂ ਬਾਕੀ ਭਾਸ਼ਾਵਾਂ ਦੇ ਵਿੱਚ ਜਿਹੜੀਆਂ ਸੇਵਾਵਾਂ ਨੇ ਉਹਨੂੰ ਉਹ ਬੰਦ ਕਰਨ ਜਾ ਰਹੇ। ਇਹ ਕੀ ਮਾਮਲਾ ਆ? ਦੂਜਾ, ਟੌਡ ਬਲੈਂਚ ਨੇ ਗਿਸਲੇਨ ਮੈਕਸਵੈਲ ਦਾ ਇੰਟਰਵਿਊ ਕੀਤਾ, ਜਿਹੜਾ ਜੈਫਰੀ ਐਪਸਟੀਨ ਫਾਈਲਸ ਵਾਲਾ ਮਾਮਲਾ ਆ। ਬਹੁਤ ਭਖਦਾ ਮੁੱਦਾ, ਇਹਦੇ ਤੇ ਗੱਲਬਾਤ ਕਰਾਂਗੇ। ਤੀਜਾ, ਜਿਹੜਾ CBS ਤੇ ਸਕਾਈ ਡਾਂਸ ਦਾ ਰਲੇਵਾਂ ਆ, ਉਹਨੂੰ ਮਨਜ਼ੂਰੀ ਮਿਲ ਗਈ ਆ। ਬਹੁਤ ਟੇਢਾ ਮਾਮਲਾ ਸੀ ਇਹ ਵੀ। ਤੇ ਹਲਕ ਹੌਗਨ ਦੀ ਮੌਤ ਦੇ ਉੱਤੇ ਬਹੁਤ ਵੱਡੇ ਨੇਤਾਵਾਂ ਨੇ ਦੁੱਖ ਦਾ ਪ੍ਰਗਟਾਵਾ ਕੀਤਾ। ਤੇ ਅਮਰੀਕਾ ਦੇ ਵਿੱਚ ਹੁਣ ਜਿਹੜੇ ਸੈਂਕਚੁਰੀ ਸਿਟੀਜ਼ ਨੇ, ਉਹਨਾਂ ਦਾ ਮਾਮਲਾ ਇੱਕ ਵਾਰੀ ਫਿਰ ਚਰਚਾ ਦੇ ਵਿੱਚ ਆ। ਸੈਂਕਚੁਰੀ ਸਿਟੀਜ਼ ਕੀ ਨੇ ਤੇ ਕੀ ਮਾਮਲਾ, ਇਹ ਵੀ ਆਪਾਂ ਗੱਲਬਾਤ ਤੁਹਾਡੇ ਨਾਲ ਕਰਨੀ ਹੈ। ਸਭ ਤੋਂ ਪਹਿਲਾਂ ਗੱਲਬਾਤ ਅੱਜ ਜਿਹੜਾ English ਜਿਹੜਾ ਉਹਦੇ ਬਾਰੇ, ਅੰਗਰੇਜ਼ੀ ਤੋਂ ਬਿਨਾਂ ਜਿਹੜੀਆਂ ਬਾਕੀ ਭਾਸ਼ਾਵਾਂ ਨੇ ਉਹਦੇ ਬਾਰੇ। ਜਿਹੜਾ IRS ਆ, ਉਹਨਾਂ ਨੇ ਕੀ ਕੀਤਾ, ਜਿਹੜੀਆਂ ਰੈਵਨਿਊ ਸਰਵਿਸਿਜ਼ ਡਿਪਾਰਟਮੈਂਟ ਆ ਆਪਣਾ ਇਹਨਾਂ ਦਾ ਅਮਰੀਕਾ ਦੇ ਵਿੱਚ, ਉੱਥੇ ਜਿਹੜੇ ਵੀ ਫਾਰਮ ਨੇ ਜਿੱਥੇ ਅੰਗਰੇਜ਼ੀ ਦੇ ਵਿੱਚ ਹੁੰਦੇ ਆ, ਉਹਦੇ ਨਾਲ ਕਈ ਹੋਰ ਭਾਸ਼ਾਵਾਂ ਦੇ ਵਿੱਚ ਹੁੰਦੇ ਆ। ਅਮਰੀਕਾ ਦੀ ਕੋਈ ਵੀ ਅਫੀਸ਼ੀਅਲ ਲੈਂਗੁਏਜ ਨਹੀਂ ਆ। ਅੰਗਰੇਜ਼ੀ ਅਮਰੀਕਾ ਦੀ ਅਫੀਸ਼ੀਅਲ ਲੈਂਗੁਏਜ ਨਹੀਂ ਆ, ਕਦੇ ਵੀ ਕਾਨੂੰਨੀ ਤੌਰ ਦੇ ਉੱਤੇ ਇਹਨੂੰ ਅਫੀਸ਼ੀਅਲ ਲੈਂਗੁਏਜ ਨਹੀਂ ਮੰਨਿਆ ਗਿਆ। ਪਰ ਰਾਸ਼ਟਰਪਤੀ ਟਰੰਪ ਨੇ ਇੱਕ ਆਰਡਰ ਸਾਈਨ ਕੀਤਾ ਜਿਹਦੇ ਚ ਉਹਨਾਂ ਨੇ ਡਿਕਲੇਅਰ ਕਰ ਦਿੱਤਾ ਕਿ ਜਿਹੜੀ ਅਫੀਸ਼ੀਅਲ ਲੈਂਗੁਏਜ ਅਮਰੀਕਾ ਦੀ ਉਹ ਅੰਗਰੇਜ਼ੀ ਆ। ਤੇ ਹਾਲਾਂਕਿ ਜਿਹੜਾ ਅਮਰੀਕਾ ਦਾ ਕਾਨੂੰਨ ਆ, ਉਹ ਕਿਸੇ ਵੀ ਭਾਸ਼ਾ ਨੂੰ ਜਿਹੜਾ ਕੋਈ ਅਫੀਸ਼ੀਅਲੀ ਰੈਕੋਗਨਾਈਜ਼ ਨਹੀਂ ਕਰਦਾ ਵੀ ਆਹੀ ਸਾਡੀ ਭਾਸ਼ਾ ਆ। ਜਿੱਦਾਂ ਕੈਨੇਡਾ ਦੇ ਵਿੱਚ ਦੋ ਨੇ, ਫ੍ਰੈਂਚ ਤੇ ਅੰਗਰੇਜ਼ੀ, ਅਮਰੀਕਾ ਦੇ ਵਿੱਚ ਇਦਾਂ ਦਾ ਨਹੀਂ ਆ। IRS ਦੀਆਂ ਜਿਹੜੀਆਂ ਮਲਟੀਲਿੰਗੁਅਲ ਸਰਵਿਸਿਜ਼ ਨੇ, ਉਹ ਰਿਸਕ ਤੇ ਨੇ। IRS revenue services ਜਿਹੜਾ ਹੈਗਾ, ਉਹ ਸਾਰੀਆਂ ਚੀਜ਼ਾਂ, ਸਾਰੀਆਂ ਭਾਸ਼ਾਵਾਂ ਦਾ ਖਿਆਲ ਰੱਖਦਾ। ਹੁਣ ਕੀ ਕਰਨਗੇ ਇਹ ਕਿ ਜਿਹੜੀਆਂ ਸਪੈਨਿਸ਼ ਆ, ਚਾਈਨੀਜ਼ ਆ, ਉਹਨਾਂ ਲੋਕਾਂ ਦੀਆਂ ਭਾਸ਼ਾਵਾਂ ਬੰਦ ਕਰ ਦੇਣਗੇ। ਉਹ ਫਾਰਮ ਉਹਨਾਂ ਭਾਸ਼ਾਵਾਂ ਦੇ ਵਿੱਚ ਨਹੀਂ ਆਉਣਗੇ। ਇਹਦਾ ਮਤਲਬ ਜਿਹੜੇ ਅਮਰੀਕਾ ਦੇ ਵਿੱਚ ਲੋਕ ਸਪੈਨਿਸ਼ ਬੋਲਦੇ ਆ ਜਾਂ ਚਾਈਨੀਜ਼ ਬੋਲਦੇ ਆ, ਉਹਨਾਂ ਦੇ ਲਈ ਸਮੱਸਿਆਵਾਂ ਆ ਸਕਦੀਆਂ। ਹੁਣ ਜਦੋਂ ਇਹਨਾਂ ਨੇ, ਡੋਨਲਡ ਟਰੰਪ ਨੇ ਇਹ ਕਹਿ ਦਿੱਤਾ ਕਿ ਅੰਗਰੇਜ਼ੀ ਅਮਰੀਕਾ ਦੀ ਅਫੀਸ਼ੀਅਲ ਭਾਸ਼ਾ, ਇਹਦਾ ਮਤਲਬ ਬਾਕੀ ਭਾਸ਼ਾਵਾਂ ਨੂੰ ਇਹ ਮੰਨਦੇ ਨਹੀਂ, ਤੇ ਉਹਨਾਂ ਦੀ ਜਿਹੜੀ ਫੰਡਿੰਗ ਆ ਫਿਰ ਉਹ ਬੰਦ ਹੋ ਜੂਗੀ। IRS ਦੀ ਜਦੋਂ ਫੰਡਿੰਗ ਹੀ ਬੰਦ ਹੋ ਗਈ, ਵੀ ਜਦੋਂ ਭਾਸ਼ਾ ਹੀ ਇੱਕ ਆ, ਤੁਸੀਂ ਬਾਕੀਆਂ ਦੇ ਵਿੱਚ ਕਾਗਜ਼ ਪੱਤਰ ਕਿਉਂ ਕਰੋਗੇ? ਜਿੰਨੇ ਫਾਰਮ ਆ, ਲਗਭਗ 100 ਟਰਾਂਸਲੇਟਡ ਟੈਕਸ ਫਾਰਮ ਨੇ, ਫ੍ਰੀ ਟਰਾਂਸਲੇਸ਼ਨ ਹੈਲਪ ਆ ਵੀ ਜੇ ਤੁਹਾਨੂੰ ਕੋਈ ਦਿੱਕਤ ਆ ਤੁਸੀਂ ਕਰ ਸਕਦੇ ਆ। ਤੇ ਜਿਹੜੀ ਇਹਨਾਂ ਦੀ ਮਲਟੀਲਿੰਗੁਅਲ ਵੈਬਸਾਈਟ ਆ, ਇਹਨਾਂ ਦਾ ਸੋਸ਼ਲ ਮੀਡੀਆ ਆ, ਉਹ ਸਾਰੇ ਦਾ ਸਾਰਾ ਬੰਦ ਹੋ ਜਾਊਗਾ। ਕੁਝ ਐਕਸਪਰਟ ਕਹਿੰਦੇ ਆ ਕਿ ਰਾਸ਼ਟਰਪਤੀ ਟਰੰਪ ਦੇ ਕੋਲੇ ਕਾਨੂੰਨੀ ਤੌਰ ਦੇ ਉੱਤੇ ਇਹ ਅਧਿਕਾਰ ਹੀ ਨਹੀਂ ਕਿ ਉਹ ਅੰਗਰੇਜ਼ੀ ਨੂੰ ਅਮਰੀਕਾ ਦੀ ਰਾਸ਼ਟਰੀ ਭਾਸ਼ਾ ਵਜੋਂ, ਅਫੀਸ਼ੀਅਲ ਲੈਂਗੁਏਜ, ਮਾਫੀ ਚਾਹੁੰਦੇ ਆ, ਮਤਲਬ ਉਹ ਭਾਸ਼ਾ ਵਜੋਂ ਉਹਨਾਂ ਨੂੰ ਅਨਾਉਂਸ ਕਰ ਸਕੇ। ਅਟਾਰਨੀ ਜਨਰਲ ਪੈਮ ਬੌਂਡੀ ਨੇ ਜਿਹੜੇ ਫੈਡਰਲ ਏਜੰਸੀਜ਼ ਉਹਨਾਂ ਨੂੰ ਦੱਸਿਆ ਕਿ ਜਿਹੜੀਆਂ ਖਾਸ ਤੌਰ ਦੇ ਉੱਤੇ ਤੁਹਾਨੂੰ ਫੇਜ਼ ਆਊਟ ਕਰ ਦੇਣਾ ਚਾਹੀਦਾ, ਬਾਕੀ ਸਾਰੀਆਂ ਭਾਸ਼ਾਵਾਂ ਨੂੰ ਸਿੱਧਾ ਸਿੱਧਾ ਫੋਕਸ ਅੰਗਰੇਜ਼ੀ ਦੇ ਉੱਤੇ ਕਰੋ। IRS ਇਸ ਵੇਲੇ ਪਾਲਿਸੀ ਇਹ ਆ ਕਿ ਜਿਨ੍ਹਾਂ ਲੋਕਾਂ ਦੀ ਅੰਗਰੇਜ਼ੀ ਦੇ ਵਿੱਚ ਹੱਥ ਤੰਗ ਆ ਜਾਂ ਲਿਮਟਿਡ ਸਕਿੱਲ ਆ, ਉਹਨਾਂ ਦੀ ਮਦਦ ਕੀਤੀ ਜਾਵੇ। ਹੁਣ ਜਿਹੜਾ IRS ਨੇ ਆਪਣਾ ਸਿਵਲ ਰਾਈਟ ਡਿਵੀਜ਼ਨ ਅਪ੍ਰੈਲ 'ਚ ਬੰਦ ਕਰਤੀ, ਉਹਦੇ ਨਾਲ ਇਹ ਆ ਕਿ ਜਿਹੜੇ ਅੰਗਰੇਜ਼ੀ ਨਹੀਂ ਬੋਲਦੇ, ਨਾਨ English ਸਪੀਕਰ ਨੇ, ਉਹਨਾਂ ਨਾਲ ਧੱਕਾ ਹੋਊਗਾ। ਇਮੀਗ੍ਰੈਂਟਸ ਨੇ, ਬਹੁਤ ਸਾਰੇ ਸਪੈਨਿਸ਼ ਬੋਲਦੇ ਆ ਆਪਣੇ, ਆਪਾਂ ਜਾਣਦੇ ਆ ਕਿ ਜਿਹੜੇ ਇਮੀਗ੍ਰੈਂਟਸ ਨੇ ਉਹਨਾਂ ਨੂੰ ਦਿੱਕਤ ਆਊਗੀ। ਦੂਜਾ ਹੈਗਾ ਕਿ IRS ਨੇ ਜਿਹੜੇ ਇੰਟਰਪ੍ਰੈਟਰ ਸਰਵਿਸਿਜ਼ ਨੇ ਇਹਨਾਂ ਦੀਆਂ, ਉਹ ਕੁਝ ਮਹੀਨਿਆਂ ਲਈ ਰੀਨਿਊ ਕੀਤੇ ਆ। ਹੁਣ ਹੋ ਸਕਦਾ ਉਹ ਐਕਸਟੈਂਡ ਨਾ ਕਰਨ। ਐਕਸਪਰਟ ਕਹਿੰਦੇ ਵੀ ਘੱਟ ਨੁਕਸਾਨ ਕਰਨਗੇ। ਅਮਰੀਕਾ ਦੇ ਵਿੱਚ ਕੋਈ ਵੀ ਅਫੀਸ਼ੀਅਲ ਲੈਂਗੁਏਜ ਨਹੀਂ ਹੈ। English ਕੁਦਰਤੀ ਆ ਵੀ ਸਭ ਤੋਂ ਜ਼ਿਆਦਾ ਲੋਕ ਉੱਥੇ ਬੋਲਦੇ ਆ, 78% ਲੋਕ ਅਮਰੀਕਾ ਦੇ ਵਿੱਚ ਅੰਗਰੇਜ਼ੀ ਬੋਲਦੇ ਆ ਤੇ ਜਿਹੜਾ ਇਹ ਡੋਮੀਨੈਂਟ ਲੈਂਗੁਏਜ ਆ ਉੱਥੇ ਦੀ ਜਿਹੜੀ ਸਪੈਨਿਸ਼ ਆ, 40 ਮਿਲੀਅਨ ਲੋਕ ਅਮਰੀਕਾ ਦੇ ਵਿੱਚ ਸਪੈਨਿਸ਼ ਬੋਲਦੇ ਆ। ਬਹੁਤ ਸਾਰੀਆਂ ਹੋਰ 350 ਭਾਸ਼ਾਵਾਂ ਨੇ ਅਮਰੀਕਾ ਦੇ ਵਿੱਚ ਬੋਲੀਆਂ ਜਾਂਦੀਆਂ, ਚਾਈਨੀਜ਼ ਆ, ਆਪਣੇ ਟੈਗਾਲੌਗ ਆ, ਵੀਤਨੀਜ਼ ਆ, ਅਰੈਬਿਕ ਆ ਜਾਂ ਹੋਰ ਬਹੁਤ ਸਾਰੀਆਂ ਨੇ। ਕੁਝ ਸਟੇਟਾਂ ਦੇ ਵਿੱਚ ਉਹਨਾਂ ਦੀਆਂ ਆਪਣੀਆਂ ਭਾਸ਼ਾਵਾਂ ਪ੍ਰਤੀ ਕਾਨੂੰਨ ਨੇ, ਉਹ ਵੱਖਰੇ ਨੇ ਤੇ ਜਿਹੜਾ 30 ਸਟੇਟਾਂ ਨੇ ਉਹਨਾਂ ਨੇ English ਨੂੰ ਅਫੀਸ਼ੀਅਲ ਲੈਂਗੁਏਜ ਡਿਕਲੇਅਰ ਕੀਤਾ ਆ, ਪਰ ਇਹ ਜਿਹੜੀ ਫੈਡਰਲ ਪ੍ਰੈਕਟਿਸਸ ਨੇ ਉਹਨੂੰ ਓਵਰਰਾਈਡ ਨਹੀਂ ਕਰ ਸਕਦੇ। ਇਹਦਾ ਮਤਲਬ ਆ ਕਿ ਦੂਜੀਆਂ ਭਾਸ਼ਾਵਾਂ ਦੇ ਉੱਤੇ ਸਿੱਧਾ ਸਿੱਧਾ ਇਹਦਾ ਅਸਰ ਪਊਗਾ। ਇੱਕ ਨਵਾਂ ਮਸਲਾ ਅਮਰੀਕਾ ਦੇ ਵਿੱਚ ਇਸ ਵੇਲੇ ਸ਼ੁਰੂ ਹੋ ਗਿਆ। ਇੱਕ ਜਿਹੜੀ ਅਗਲੀ ਖਬਰ ਅੱਜ ਜਿਹੜੀ ਬਹੁਤ ਚਰਚਾ ਦੇ ਵਿੱਚ ਆ, ਉਹ ਜਿਹੜੀ ਖਬਰ ਆ ਉਹ ਜਿਹੜਾ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਕੇਸ ਸਭ ਤੋਂ ਵੱਧ ਚਰਚਾ ਦੇ ਵਿੱਚ ਆ ਰਿਹਾ ਆ ਜੈਫਰੀ ਐਪਸਟੀਨ ਦਾ, ਤੇ ਉਸ ਮਾਮਲੇ ਦੇ ਵਿੱਚ ਟੌਡ ਬਲੈਂਚ ਨੇ ਗਿਸਲੇਨ ਮੈਕਸਵੈਲ ਦਾ ਇੰਟਰਵਿਊ ਕੀਤਾ ਆ ਤੇ ਇਹ ਇੰਟਰਵਿਊ ਹੁਣ ਬਹੁਤ ਚਰਚਾ ਦੇ ਵਿੱਚ ਆ। ਮੈਕਸਵੈਲ ਇੱਕ ਟੌਪ ਅਮਰੀਕਾ ਦਾ ਜਸਟਿਸ ਡਿਪਾਰਟਮੈਂਟ ਅਫੀਸ਼ੀਅਲ ਜਿਹਦਾ ਨਾਂ ਟੌਡ ਬਲੈਂਸ਼ੇ ਆ, ਉਹਨੇ ਮੈਕਸਵੈਲ ਨੂੰ ਜੇਲ੍ਹ ਦੇ ਵਿੱਚ ਇੰਟਰਵਿਊ ਕੀਤਾ ਜੈਫਰੀ ਐਪਸਟੀਨ ਮਾਮਲੇ ਦੇ ਵਿੱਚ ਕਿ ਉਹਨੇ ਗਰਲਸ ਦਾ ਅਬਿਊਜ਼ ਕੀਤਾ, ਸੈਕਸੁਅਲੀ ਕਈ ਕੁਝ ਕੀਤਾ ਤੇ ਜਿਹੜਾ ਬਹੁਤ ਕੁਝ ਹੋਇਆ। ਸੈਕੰਡ ਸੈਸ਼ਨ ਉਸ ਇੰਟਰਵਿਊ ਦਾ ਪਲਾਨ ਕੀਤਾ ਗਿਆ। ਉਹਦੇ ਵਕੀਲ ਨੇ ਦੱਸਿਆ ਕਿ ਮੈਕਸਵੈਲ ਨੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਆ ਤੇ ਕਿਸੇ ਮਤਲਬ ਗੱਲ ਤੋਂ ਉਹਨੇ ਇਨਕਾਰ ਨਹੀਂ ਕੀਤਾ ਤੇ ਕੋਈ ਵੀ ਮਤਲਬ ਪੂਰੇ ਦਿਨ ਦੀ ਮੀਟਿੰਗ ਹੋਈ ਆ। ਜਿਹੜੇ ਕ੍ਰਿਟਿਕ ਡੈਮੋਕ੍ਰੈਟ ਚੱਕ ਸ਼ੂਮਰ ਵਰਗੇ ਨੇ, ਉਹ ਕਹਿੰਦੇ ਆ ਕਿ ਕਨਫਲਿਕਟ ਆਫ ਇੰਟਰਸਟ ਆ। ਬਲੈਂਚ ਟਰੰਪ ਦੀ ਸਾਬਕਾ ਪਰਸਨਲ ਲਾਇਰ ਰਹੇ ਆ ਤੇ ਇਹ ਹੁਣ ਕੁਐਸਚਨਿੰਗ ਹੈਂਡਲ ਕਰ ਰਿਹਾ ਜਸਟਿਸ ਡਿਪਾਰਟਮੈਂਟ ਵੱਲੋਂ।
ਟਰੰਪ ਬਹੁਤ ਗੁੱਸੇ ਹੋਏ ਆ ਇਸ ਮਾਮਲੇ ਦੇ ਵਿੱਚ। ਉਹਨਾਂ ਨੇ ਬਹੁਤ ਮਤਲਬ ਗੁੱਸੇ ਦੇ ਵਿੱਚ ਇਹਦਾ ਜਵਾਬ ਦਿੱਤਾ ਹੈ। ਮਾਮਲਾ ਇਹ ਤੋਂ ਪਹਿਲਾਂ, ਮਤਲਬ ਇਹ ਬਹੁਤ ਪਿਛਲੇ ਦਿਨਾਂ ਦੇ ਵਿੱਚ ਸਭ ਤੋਂ ਵੱਧ ਚਰਚਾ ਅਮਰੀਕਾ ਦੇ ਵਿੱਚ ਜੈਫਰੀ ਐਪਸਟੀਨ ਫਾਈਲ ਦੀ ਹੋ ਰਹੀ ਹੈ। ਜੈਫਰੀ ਐਪਸਟੀਨ ਇੱਕ ਬਹੁਤ ਅਮੀਰ ਫਾਈਨੈਂਸਰ ਸੀ, ਵੱਡੇ ਬੰਦਿਆਂ ਦੇ ਨਾਲ ਕਨੈਕਸ਼ਨ ਸੀ, ਜਿਹਦੇ ਵਿੱਚ ਪੋਲੀਟੀਸ਼ੀਅਨ ਵੀ ਸੀ, ਬਿਜ਼ਨਸਮੈਨ ਵੀ ਸੀ ਤੇ ਸੈਲੀਬ੍ਰਿਟੀਜ਼ ਵੀ। ਕੀਤਾ ਇਹਨੇ ਕੀ ਆ? ਦੋਸ਼ ਇਹ ਲੱਗੇ ਵੀ ਇਹ ਇੱਕ ਸੈਕਸ ਟ੍ਰੈਫਿਕਿੰਗ ਰਿੰਗ ਰਨ ਕਰਦਾ ਸੀ, ਜਿਹਦੇ ਚ ਕੁੜੀਆਂ ਨੂੰ ਅਬਿਊਜ਼ ਕਰਦਾ ਸੀ ਤੇ ਜਿਹੜੀ ਇਹਦੀ ਐਸੋਸੀਏਟ ਸੀਗੀ ਆਹ ਮੈਕਸਵੈਲ, ਜਿਹਦੀ ਇੰਟਰਵਿਊ ਕੀਤੀ ਆ, ਉਹਦੀ ਮਦਦ ਦੇ ਨਾਲ 2008 ਦੇ ਵਿੱਚ ਇਹਨੂੰ ਇੱਕ ਥੋੜੀ ਜਿਹੀ ਸਜ਼ਾ ਮਿਲੀ ਸੀ ਫਲੋਰੀਡਾ ਦੇ ਵਿੱਚ ਤੇ ਕਾਫੀ ਉਹਦਾ ਰੌਲਾ ਰੱਪਾ ਪਿਆ ਸੀ। ਫਿਰ ਇਹਦੀ ਗ੍ਰਿਫਤਾਰੀ ਹੋਈ ਸੀ 19 ਦੇ ਵਿੱਚ ਫੈਡਰਲ ਸੈਕਸ ਟ੍ਰੈਫਿਕਿੰਗ ਦੇ ਤਹਿਤ। ਉਹਦੇ ਤੋਂ ਬਾਅਦ ਇਹਨੇ ਉੱਥੇ ਆਤਮ ਹੱਤਿਆ ਕਰ ਲਈ। ਇਹਨੇ ਆਤਮ ਹੱਤਿਆ ਕਰ ਲਈ ਤੇ ਕਈ ਲੋਕ ਕਹਿੰਦੇ ਵੀ ਇਹਨੂੰ ਮਾਰਿਆ ਗਿਆ ਕਿਸੇ ਤਰੀਕੇ ਦੇ ਨਾਲ, ਕਿਉਂਕਿ ਇਹਦੇ ਲਿੰਕ ਵੱਡੇ ਬੰਦਿਆਂ ਦੇ ਸੀ, ਨਾ ਵੱਡੇ ਬੰਦਿਆਂ ਦੇ ਆਉਣੇ ਸੀ, ਇਸ ਕਰਕੇ ਇਹਨੂੰ ਮਾਰ ਦਿੱਤਾ ਗਿਆ ਸੀ। ਪਰ ਦੱਸਿਆ ਜਾ ਰਿਹਾ ਵੀ ਇਹਨੇ ਉੱਥੇ ਜਿਹੜੀ ਇਹਦੀ ਸੁਸਾਈਡ ਹੋਈ ਹਜੇ ਤੱਕ। ਹੁਣ ਜਿਹੜੀ ਉਹ ਬੀਬੀ ਇਹਦੇ ਨਾਲ ਸੀਗੀ, ਇਹ ਸਾਰਾ ਕੰਮ ਕਰਦੀ, ਉਹ ਹਜੇ ਜੇਲ੍ਹ 'ਚ ਆ। ਜੈਫਰੀ ਐਪਸਟੀਨ ਮਰ ਗਿਆ। ਉਹਦੇ ਵਿੱਚ ਡੋਨਲਡ ਟਰੰਪ ਦਾ ਨਾਮ ਵੀ ਆਉਂਦਾ ਕਿ ਭਾਈ ਇਹ ਵੀ ਉਹਦੇ ਨਾਲ ਇਨਵੋਲਵ ਸੀ, ਜੈਫਰੀ ਐਪਸਟੀਨ ਦੇ ਨਾਲ। ਇਹਨੇ ਇੱਕ ਬਰਥਡੇ ਦੇ ਉੱਤੇ ਉਹਨੂੰ ਨੰਗੀ ਜਨਾਨੀ ਦਾ ਕੁਝ ਬਣਾ ਕੇ ਤੇ ਉਹ ਵਿਸ਼ ਕੀਤੀ। ਕਈ ਮਾਮਲੇ ਇਹ ਥਿਊਰੀਜ਼ ਆਈਆਂ, ਇਹਦੇ 'ਚ ਸੱਚ ਕੀ ਹੈ, ਝੂਠ ਕੀ ਹੈ, ਪਤਾ ਨਹੀਂ। ਪਰ ਹੁਣ ਜਿਹੜਾ ਉਹਦੀ ਇੰਟਰਵਿਊ ਕੀਤੀ ਗਈ ਆ ਤੇ ਇਹਨੇ ਟੌਡ ਬਲੈਂਸ਼ੇ ਨੇ ਉਹਦੀ ਇੰਟਰਵਿਊ ਕੀਤੀ ਹੈ ਤੇ ਇੱਕ ਦਿਨ ਹੋਰ ਉਹਦੇ ਲਈ ਰੱਖਿਆ ਗਿਆ। ਰਾਸ਼ਟਰਪਤੀ ਟਰੰਪ ਨੇ ਕਿਹਾ ਵੀ ਇਹ ਡੈਮੋਕ੍ਰੈਟ ਦਾ ਸਕੈਮ ਆ ਇੱਕ ਬਹੁਤ ਵੱਡਾ, ਸਾਨੂੰ ਜਿਹੜੀਆਂ, ਕਿਉਂਕਿ ਇਹਨਾਂ ਦੇ ਕਹਿਣ ਅਨੁਸਾਰ ਕਿ 6 ਮਹੀਨੇ ਹੋ ਗਏ ਰਾਸ਼ਟਰਪਤੀ ਟਰੰਪ ਨੂੰ ਸੱਤਾ ਦੇ ਵਿੱਚ ਆਇਆਂ ਨੂੰ, ਕਿ ਸਾਡੇ ਆਫਿਸ ਨੇ ਬਹੁਤ ਕੁਝ ਅਚੀਵ ਕੀਤਾ ਆ ਤੇ ਜੋ ਕੁਝ ਅਸੀਂ ਅਚੀਵ ਕੀਤਾ ਆ, ਉਹ ਸਾਰੇ ਕੁਝ ਤੋਂ ਧਿਆਨ ਭਟਕਾਉਣ ਦੇ ਲਈ ਇਹ ਸਾਰੇ ਇਦਾਂ ਦੇ ਸਕੈਂਡਲ ਸਾਹਮਣੇ ਲਿਆਂਦੇ ਜਾ ਰਹੇ ਆ। ਪਬਲਿਕ ਚਾਹੁੰਦੀ ਆ ਕਿ ਫਾਈਲ ਜਿਹੜੀਆਂ ਰਿਲੀਜ਼ ਕੀਤੀਆਂ ਜਾਣ। ਡੋਨਲਡ ਟਰੰਪ ਦੇ ਸਪੋਰਟਰ ਵੀ ਇਹਦੇ ਚ ਸ਼ਾਮਲ ਹੋ, ਕਹਿੰਦੇ ਵੀ ਫਾਈਲ ਰਿਲੀਜ਼ ਕਰੋ, ਉਹਦੇ ਚ ਕਲਾਇੰਟ ਲਿਸਟ ਆ। ਕਾਂਗਰਸ ਨੇ ਐਕਸ਼ਨ ਲਿਆ। ਹਾਊਸ ਸਬ ਕਮੇਟੀ, ਜਿਹੜੀ ਯੂਐਸ ਹਾਊਸ ਸਬ ਕਮੇਟੀ ਆ, ਉਹਨਾਂ ਨੇ ਕਿਹਾ ਵੀ ਇਹਨੂੰ ਖੋਲੋ ਸਾਰੇ ਕੁਛ ਨੂੰ। ਸੋ ਹੁਣ ਰਾਸ਼ਟਰਪਤੀ ਟਰੰਪ ਨੇ ਵਾਅਦਾ ਕੀਤਾ ਹੈ ਕਿ ਅਸੀਂ ਜਿਹੜੀ ਇਹ ਸਾਰਾ ਕੁਝ ਇਨਸਾਫ ਕਰਾਂਗੇ। ਐਪਸਟੀਨ ਦੀ ਜੇਲ੍ਹ ਦੇ ਵਿੱਚ 2019 ਦੇ ਵਿੱਚ ਮੌਤ ਹੋਈ, ਕਿਹਾ ਸੁਸਾਈਡ ਗਿਆ, ਪਰ ਬਾਅਦ ਦੇ ਵਿੱਚ ਇਹ ਕੀ ਸੀਗਾ ਤੇ ਕੀ ਨਹੀਂ, ਉਹਦੇ ਬਾਰੇ ਰਹੱਸ ਹਜੇ ਉਸ ਤਰ੍ਹਾਂ ਦਾ ਬਰਕਰਾਰ ਆ। ਜਿਹੜੀ ਇੰਟਰਵਿਊ ਹੋਈ ਹੈ, ਜਿਹੜੀ ਜਾਣਕਾਰੀ ਲਈ ਗਈ ਉਹਦੇ ਤੋਂ, ਇਹਦੇ ਚ ਬਹੁਤ ਕੁਝ ਨਵਾਂ ਨਿਕਲ ਕੇ ਸਾਹਮਣੇ ਆਉਣ ਦੀ ਆਸ ਨਜ਼ਰ ਆ ਰਹੀ ਹੈ। ਅਗਲੀ ਗੱਲਬਾਤ, ਯੂਐਸ ਫੈਡਰਲ ਕਮਿਊਨੀਕੇਸ਼ਨ ਕਮਿਸ਼ਨ, ਜਿਹੜਾ FCC ਕਹਿੰਦੇ ਆ, ਉਹਨਾਂ ਨੇ 8 ਬਿਲੀਅਨ ਡਾਲਰ ਦਾ ਮਰਜਰ ਪੈਰਾਮਾਊਂਟ ਜਿਹੜਾ CBS ਬਹੁਤ ਮਸ਼ਹੂਰ ਚੈਨਲ ਆ, ਉਹਦੀ ਪੇਰੈਂਟ ਕੰਪਨੀ ਆ। ਉਹੀ CBS ਜਿਹਦਾ ਨਾਈਟ ਸ਼ੋਅ ਪਿਛਲੇ ਦਿਨਾਂ ਦੇ ਵਿੱਚ ਬੰਦ ਕੀਤਾ ਗਿਆ, ਉਹਨਾਂ ਨੇ ਕਿਹਾ ਵੀ ਅਸੀਂ ਨਹੀਂ ਕਰਨਾ। ਤੇ ਸਕਾਈਡੈਂਸ ਮੀਡੀਆ, ਇਹਨਾਂ ਦੋਵਾਂ ਦਾ ਮਰਜਰ ਹੋਇਆ। 250 ਦਿਨ ਦਾ ਕਰੀਬ ਰਿਵਿਊ ਚੱਲਿਆ ਇਹਨਾਂ ਦਾ, ਤੇ ਉਹ ਹੁਣ ਅਲਟੀਮੇਟਲੀ ਇਹਨਾਂ ਨੇ ਕਹਿ ਦਿੱਤਾ ਕਿ ਹਾਂਜੀ, ਜਿਹੜੀ FCC ਆ, ਜਿਹੜਾ ਫੈਡਰਲ ਕਮਿਊਨੀਕੇਸ਼ਨ ਕਮਿਸ਼ਨ ਆ, ਉਹਨਾਂ ਨੇ ਅਲਟੀਮੇਟਲੀ ਇਸ ਚੀਜ਼ ਨੂੰ ਮਨਜ਼ੂਰੀ ਦੇ ਦਿੱਤੀ ਕਿ ਹਾਂਜੀ ਠੀਕ ਆ, ਅਸੀਂ ਇਹਨੂੰ ਮੰਨਦੇ ਹਾਂ ਤੇ ਤੁਸੀਂ ਇਹ ਮਰਜਰ ਕਰ ਸਕਦੇ ਆ। ਵੋਟ 2-1 ਦੀ ਸੀਗੀ। ਦੋ ਜਿਹੜੇ FCC ਦੇ ਮੈਂਬਰ ਸੀਗੇ, ਉਹਨਾਂ ਨੇ ਅਪਰੂਵ ਕਰ ਦਿੱਤਾ, ਪਰ ਡੈਮੋਕ੍ਰੇਟ ਕਮਿਸ਼ਨਰ ਐਨਾ ਗੋਜ਼ਮੈਸ ਨੇ ਜਿਹੜੇ ਨੇ, ਉਹਨੇ ਵੋਟ ਇਹਦੇ ਵਿਰੋਧ ਦੇ ਵਿੱਚ ਪਾਈ ਆ। ਮਤਲਬ ਪੋਲੀਟੀਕਲ ਪ੍ਰੈਸ਼ਰ ਕਿਸੇ ਨਾ ਕਿਸੇ ਪਾਸੇ, ਦੋਵੇਂ ਪਾਸੇ ਹੈਗਾ। ਸਕਾਈਡੈਂਸ ਨੇ ਹੁਣੇ ਵਾਅਦਾ ਕੀਤਾ ਵੀ ਅਸੀਂ ਰਿਵਿਊ ਕਰਾਂਗੇ CBS ਦੇ ਕੰਟੈਂਟ ਨੂੰ, ਇਹਨਾਂ ਦਾ ਜਿਹੜਾ ਮੋਨੀਟਰ ਕਰਾਂਗੇ ਇਹਨੂੰ ਸਾਰੇ ਕੁਝ ਨੂੰ, ਤੇ ਜਿਹੜੇ ਡਾਈਵਰਸਿਟੀ ਪ੍ਰੋਗਰਾਮ ਹੋ ਰਹੇ ਆ, ਪ੍ਰਮੋਟ ਕੀਤੇ ਜਾ ਰਹੇ, ਉਹਨੂੰ ਅਸੀਂ ਰੋਕ ਦੇਵਾਂਗੇ, ਜਿਹੜੇ FCC ਦੇ ਚੇਅਰਮੈਨ ਨੇ ਰਿਕੁਐਸਟ ਕੀਤੀ ਸੀ। ਉਸ ਸਾਹਮਣੇ ਹੁਣ ਮਾਮਲਾ ਇਹ ਬੜਾ ਪੋਲੀਟੀਕਲ ਪਿਛਲੇ ਦਿਨਾਂ ਦੇ ਵਿੱਚ ਕਾਫੀ ਹੋਇਆ। ਜਿਹੜੇ ਆਲੋਚਕ ਨੇ ਜਾਂ ਡੈਮੋਕ੍ਰੈਟ ਨੇ ਜਾਂ ਮੀਡੀਆ ਵਾਚਡੌਗ ਵੀ ਨੇ, ਉਹ ਕਹਿੰਦੇ ਵੀ ਇਹ ਸਿੱਧੀ ਟਰੰਪ ਐਡਮਿਨਿਸਟ੍ਰੇਸ਼ਨ ਦੀ ਇਹਨਾਂ ਦੇ ਵਿੱਚ ਇੰਟਰਫੀਰੈਂਸ ਦਾ, ਦਖਲਅੰਦਾਜ਼ੀ ਦਾ ਸਿੱਧਾ ਸਿੱਧਾ ਮਾਮਲਾ ਆ। ਪ੍ਰੈਜ਼ੀਡੈਂਟ ਟਰੰਪ ਨੇ ਹੁਣੇ ਜਿਹੜਾ 16 ਮਿਲੀਅਨ ਡਾਲਰ ਪੇ ਕੀਤਾ ਆ ਇੱਕ ਲਾ ਸੂਟ ਜਿਹੜਾ ਟਰੰਪ ਦਾ ਸੀਗਾ 60 ਮਿੰਟ ਸ਼ੋਅ ਦੀ ਇੰਟਰਵਿਊ ਦੇ ਵਿੱਚ। ਉਹ ਕਹਿੰਦੇ ਆ ਕਿ ਉਹ ਜਿਹੜੀ ਟਾਈਮਿੰਗ ਸੀਗੀ ਪੇਮੈਂਟ ਦੀ, ਉਹਨੇ ਕਿਸੇ ਨਾ ਕਿਸੇ ਤਰ੍ਹਾਂ ਮਰਜਰ ਨੂੰ ਅਪਰੂਵ ਕਰਨ ਦੇ ਵਿੱਚ ਮਦਦ ਕੀਤੀ ਹੈ। ਪੈਰਾਮਾਉਂਟ ਦੇ ਉੱਤੇ, ਪੈਰਾਮਾਉਂਟ ਦਾ ਇੱਕ 60 ਮਿੰਟ ਸ਼ੋਅ ਆ, ਉਹਦੇ 'ਚ ਗੱਲਬਾਤ ਹੋਈ ਸੀ ਰਾਸ਼ਟਰਪਤੀ ਟਰੰਪ ਬਾਰੇ। ਜਿਹੜੀ ਕਮਲਾ ਹੈਰਿਸ ਸੀ, ਉਹਨੇ ਉਹਦੀ ਇੰਟਰਵਿਊ ਸੀ, ਉਸ ਇੰਟਰਵਿਊ ਦੇ ਵਿੱਚ ਉਹਨੇ ਮਤਲਬ ਉਹਨੂੰ ਇਸ ਤਰੀਕੇ ਨਾਲ ਐਡਿਟ ਕਰਕੇ ਕਰ ਦਿੱਤਾ ਕਿ ਜਿਹੜੀਆਂ ਟਰੰਪ ਦੇ ਵਿਰੋਧ ਦੇ ਵਿੱਚ ਗੱਲ ਜਾਂਦੀ ਸੀ। ਟਰੰਪ ਨੇ ਕੇਸ ਕਰਤਾ ਇਹਨੇ ਪੈਰਾਮਾਉਂਟ ਦੇ ਉੱਤੇ, ਜਿਹੜੀ CBS ਦੀ ਪੇਰੈਂਟ ਕੰਪਨੀ ਹੈ, 60 ਮਿੰਟ ਸ਼ੋਅ CBS ਦਾ ਹੈ। ਉਹਨੇ ਕੇਸ ਕਰਤਾ, 16 ਮਿਲੀਅਨ ਡਾਲਰ ਦਾ ਸੂ ਕਰਤਾ। ਪੈਰਾਮਾਉਂਟ ਕੰਪਨੀ ਨੇ ਹੱਥ ਬੰਨ੍ਹ ਕੇ 16 ਮਿਲੀਅਨ ਡਾਲਰ ਡੋਨਲਡ ਟਰੰਪ ਨੂੰ ਦਿੱਤੇ ਕਿ ਆਹ ਲਓ ਜੀ 16 ਮਿਲੀਅਨ ਡਾਲਰ, ਸਾਡਾ ਫੈਸਲਾ ਜਿਹੜਾ ਨਿਬੇੜੋ। ਉਹ ਨਿਬੜ ਗਿਆ। ਹੁਣ ਗੱਲ ਇਹ ਨਜ਼ਰ ਆਉਂਦੀ ਵੀ ਉਦੋਂ ਹੀ 16 ਮਿਲੀਅਨ ਡਾਲਰ ਦਿੱਤੇ ਆ ਤੇ ਉਸੇ ਵੇਲੇ ਇਹ ਮਰਜਰ ਅਪਰੂਵ ਹੋ ਗਿਆ। ਸੋ ਇਹ ਕਿਤੇ ਨਾ ਕਿਤੇ ਲੋੜਿਆ ਜਾ ਰਿਹਾ। ਔਰ ਪਿੱਛੇ ਜਿਹਾ ਲੇਟ ਸ਼ੋ ਵਿਦ ਸਟੀਫਨ ਕੋਲਬਰਟ ਦੀ ਬਹੁਤ ਚਰਚਾ ਹੋਈ ਆ। ਉਹ ਰਾਸ਼ਟਰਪਤੀ ਟਰੰਪ ਦੀ ਬਹੁਤ ਆਲੋਚਨਾ ਕਰਦੇ ਆ, ਇਹ ਆਪਾਂ ਜਾਣਦੇ ਆ ਸਾਰੇ। ਨੈਟਵਰਕ ਨੇ ਕਿਹਾ ਕਿ ਸਾਡੇ ਕੋਲੇ ਜੀ ਫਾਈਨੈਂਸ਼ੀਅਲ ਰੀਜ਼ਨ ਨੇ ਤੇ ਇਸ ਕਰਕੇ ਅਸੀਂ ਇਹ ਸ਼ੋਅ ਬੰਦ ਕਰ ਰਹੇ ਹਾਂ, ਪਰ ਰਾਸ਼ਟਰਪਤੀ ਟਰੰਪ ਨੇ ਜੀ ਸੈਲੀਬ੍ਰੇਟ ਕੀਤੀ ਵੀ ਵਧੀਆ ਕੀਤਾ ਤੁਸੀਂ, ਬੰਦ ਹੋ ਗਿਆ। ਤੇ ਦੂਜਾ ਹੁਣ ਮਸਲਾ ਇੱਥੇ ਵੀ ਖੜਾ ਹੋਇਆ ਸੀ ਵੀ ਜਿਹੜੇ ਸ਼ੋਅ 60 ਮਿੰਟਸ ਸ਼ੋਅ ਦੇ ਉੱਤੇ ਰਾਸ਼ਟਰਪਤੀ ਟਰੰਪ ਨੇ ਸੂ ਕੀਤਾ ਸੀ ਵੀ ਤੁਸੀਂ ਇਹਦੇ 'ਚ ਗਲਤ ਕੀਤਾ, ਹੁਣ ਜਿਹਨੇ ਉਹ ਕੀਤਾ, ਪੱਤਰਕਾਰ ਇੱਕ ਇੰਟਰਵਿਊ ਕਰ ਰਿਹਾ ਆ, ਇੱਕ ਉਹਦਾ ਐਡੀਟਰ ਆ, ਉਹਦਾ ਪ੍ਰੋਡਿਊਸਰ ਆ, ਉਹਦਾ ਕੋਈ ਪੂਰਾ ਹਿਸਾਬ ਕਿਤਾਬ ਆ। ਉਹ ਕਹਿੰਦੇ ਵੀ ਅਸੀਂ ਇਦਾਂ ਬਾਇਸ ਨਹੀਂ ਕੀਤਾ ਸੀ, ਮਤਲਬ ਪੱਖਪਾਤ ਨਹੀਂ ਕੀਤਾ ਸੀ, ਤੇ ਉਹ ਇੰਟਰਵਿਊ ਨੂੰ ਛੋਟਾ ਕਰਨ ਦੇ ਲਈ ਐਡਿਟ ਕੀਤਾ ਸੀ।
ਜਿਹੜੀ ਉਹਨਾਂ ਦੀ ਪੇਰੈਂਟ ਕੰਪਨੀ ਹੈ CBS, ਜਿਹੜਾ ਚੈਨਲ ਆ ਉਹਦੀ ਪੇਰੈਂਟ ਕੰਪਨੀ ਪੈਰਾਮਾਉਂਟ ਆ, ਉਹਨਾਂ ਨੇ ਹੱਥ ਬੰਨ੍ਹ ਕੇ 16 ਮਿਲੀਅਨ ਡਾਲਰ ਦੇ ਦਿੱਤੇ, ਉਹ ਕਹਿੰਦੇ ਜੀ ਗੱਲ ਨਿਬੇੜੋ। ਇਹਦਾ ਮਤਲਬ ਇਹ ਆ ਕਿ ਉਹਨਾਂ ਨੇ ਆਪਣੇ ਪੱਤਰਕਾਰਾਂ ਨੂੰ, ਆਪਣੇ ਹੋਸਟ ਨੂੰ, ਆਪਣੇ ਪ੍ਰੋਡਿਊਸਰ ਨੂੰ ਗਲਤ ਸਿੱਧ ਕਰਤਾ ਵੀ ਠੀਕ ਆ, ਇਹਨਾਂ ਦੀ ਗਲਤੀ ਸੀਗੀ, ਤੁਸੀਂ ਜੋ ਕਹਿੰਦੇ ਹੋ ਠੀਕ ਆ। ਇਸ ਗੱਲ ਤੋਂ ਬਹੁਤ ਸਵਾਲ ਪੈਦਾ ਹੋ ਰਿਹਾ ਹੈ ਕਿ ਜੇ ਕੰਪਨੀ ਸਿੱਧੀ ਉੱਤੇ ਡੀਲ ਕਰ ਜਾਂਦੀ ਆ ਤਾਂ ਫਿਰ ਉਹ ਜਿਹੜੀ ਪੱਤਰਕਾਰਤਾ ਆ, ਉਹ ਜਿਹੜੀ ਹੈਗੀ ਆ, ਉਹਦੇ ਉੱਤੇ, ਪੱਤਰਕਾਰੀ ਦੇ ਉੱਤੇ ਸਵਾਲ ਪੈਦਾ ਹੁੰਦੇ ਆ। ਤੇ ਸ਼ੋਅ ਜਿਹੜਾ ਖਾਸ ਤੌਰ ਦੇ ਉੱਤੇ ਜਿਹੜਾ ਬਹੁਤ ਚਰਚਿਤ ਸ਼ੋਅ ਆ ਔਰ ਜਿਹੜਾ ਸਭ ਤੋਂ ਵੱਧ ਆਲੋਚਨਾ ਕਰਦਾ ਰਾਸ਼ਟਰਪਤੀ ਟਰੰਪ ਦੀ, The Late Show with Stephen Colbert, ਉਹਨੂੰ ਇਹਨਾਂ ਨੇ ਬੰਦ ਕਰਨ ਦਾ ਫੈਸਲਾ ਕੀਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਬੰਦ ਕਰ ਦੇਣਾ। ਉਹ ਇੱਕ ਹੋਰ ਗੱਲ ਜੁੜਦੀ ਹੈ। ਸੋ ਇਹ ਸਾਰੀਆਂ ਤੰਦਾਂ ਜਦੋਂ ਇੱਕ ਦੂਜੇ ਦੇ ਨਾਲ ਜੋੜ ਕੇ ਦੇਖੀਆਂ ਜਾ ਰਹੀਆਂ, ਸੋ ਇਹ ਜਿਹੜਾ ਕੁਛ ਨਾ ਕੁਛ ਜੁੜਦਾ ਆ। ਟੀਵੀ ਸਟਰਗਲ ਕਰ ਰਿਹਾ, ਟ੍ਰੈਡੀਸ਼ਨਲ ਟੀਵੀ ਕੋਲੇ ਪੈਸਾ ਨਹੀਂ ਹੈ ਇਸ ਵੇਲੇ, ਲੋਕ ਨਹੀਂ ਦੇਖਦੇ। ਪੈਰਾਮਾਉਂਟ ਸਟ੍ਰੀਮਿੰਗ ਸਰਵਿਸਿਜ਼ ਜਿਹੜੀਆਂ ਆ ਜਾਂ ਇਹਨਾਂ ਦੀਆਂ ਪੈਰਾਮਾਉਂਟ ਪਲੱਸ ਆ, ਉਹਨਾਂ ਦੇ ਕੋਲ 90 ਮਿਲੀਅਨ ਸਬਸਕ੍ਰਾਈਬਰ ਆ ਜਿਹੜੇ ਗਰੋ ਕਰ ਰਹੇ ਆ। ਮੁਕਾਬਲਾ ਹੁਣ ਨੈਟਫਲਿਕਸ ਦੇ ਨਾਲ ਆ, ਤੇ ਜਦੋਂ ਇੱਧਰਲੇ ਪਾਸੇ ਥੋੜ੍ਹੀ ਜਿਹੀ ਇਹਨਾਂ ਨੂੰ ਮਦਦ ਮਿਲ ਜੂਗੀ, ਥੋੜ੍ਹੇ ਜਿਹੇ ਵਿਹਲੇ ਹੋ ਜਾਣਗੇ, ਤੇ ਉਧਰਲੇ ਪਾਸੇ ਫਿਰ ਉਹ ਨੈਟਫਲਿਕਸ ਵਗੈਰਾ ਦੇ ਨਾਲ ਇਹ ਵੱਡਾ ਮੁਕਾਬਲਾ ਕਰ ਸਕਦੇ ਆ। ਤੇ ਮਰਜਰ ਬਹੁਤ ਵੱਡਾ ਹੈ ਸਕਾਈਡੈਂਸ ਦੇ ਨਾਲ ਇਹਦਾ ਪੈਰਾਮਾਉਂਟ ਦਾ। ਪੋਲੀਟੀਕਲ ਕੰਸਰਨ ਕੁਦਰਤੀ ਇਹਦੇ ਨਾਲ ਸੀਗੇ, ਰਾਸ਼ਟਰਪਤੀ ਟਰੰਪ ਦਾ ਕਨੈਕਸ਼ਨ ਕਿਤੇ ਕਿਤੇ ਜੁੜਦਾ ਆ। ਹੁਣ ਪੈਰਾਮਾਉਂਟ ਕਿਉਂਕਿ ਮਨੀ ਲੂਜ਼ ਕਰ ਰਿਹਾ ਹੈ ਟੀਵੀ ਦੇ ਉੱਤੇ, ਪਰ ਉਧਰ ਜਿਹੜੀ ਸਟ੍ਰੀਮਿੰਗ ਹੈਗੀ ਉਧਰਲੇ ਪਾਸੇ ਗਰੋ ਕਰ ਰਿਹਾ ਹੈ, ਤੇ ਇਹਦੇ ਨਾਲ ਹੁਣ ਫਿਰ ਨੈਟਫਲਿਕਸ, ਡਿਜ਼ਨੀ ਜਾਂ ਜਿਹੜੇ ਵੀ ਹੈਗੇ ਉਹਨਾਂ ਦੇ ਨਾਲ ਮੁਕਾਬਲਾ ਜ਼ਿਆਦਾ ਚੰਗੀ ਤਰ੍ਹਾਂ ਕਰ ਸਕਣਗੇ। ਅਗਲੀ ਗੱਲਬਾਤ, ਹਲਕ ਹੋਗਨ ਦੀ ਮੌਤ ਹੋ ਗਈ, ਆਪਾਂ ਸਾਰੇ ਜਾਣਦੇ ਹਾਂ। ਬਹੁਤ ਪ੍ਰਸਿੱਧ ਰੈਸਲਰ, ਜਿਹਦਾ ਰੀਅਲ ਅਸਲ ਨਾਂ ਜਿਹੜਾ ਟੈਰੀ ਬੋਲਿਆ ਸੀਗਾ, 71 ਸਾਲ ਦੀ ਉਮਰ ਦੇ ਵਿੱਚ ਕਲੀਅਰ ਵਾਟਰ ਫਲੋਰੀਡਾ ਦੇ ਵਿੱਚ ਕਾਰਡੀਅਕ ਅਰੈਸਟ ਦੇ ਨਾਲ ਉਹਦੀ ਮੌਤ ਹੋ ਗਈ ਹੈ। ਰੈਸਲਿੰਗ ਆਈਕਨ ਸੀ ਬਹੁਤ ਵੱਡਾ, ਸ਼ਾਇਦ ਹੀ ਕੋਈ ਹੋਊਗਾ ਜਿਹੜਾ ਉਹਨਾਂ ਨੂੰ ਨਹੀਂ ਜਾਣਦਾ। ਸਭ ਤੋਂ ਵੱਧ ਪ੍ਰਸਿੱਧ ਰੈਸਲਰ ਜਿਹਨੇ WWE ਨੂੰ ਪੂਰੀ ਦੁਨੀਆ ਦੇ ਵਿੱਚ 1980 ਤੋਂ, 1980s ਤੋਂ ਜਿਹੜਾ ਲੈ ਕੇ ਬਾਅਦ ਤੱਕ, 90 ਤੱਕ, ਜਦੋਂ ਜਿਹੜੇ ਸਾਡੀ ਉਮਰ ਦੇ ਛੋਟੇ ਸੀਗੇ ਉਹ ਵੀ ਇਹਨੂੰ ਦੇਖਦੇ ਰਹੇ ਆ, ਤੇ ਉਹਨੇ ਮਤਲਬ WWE ਨੂੰ ਇੰਨਾ ਜ਼ਿਆਦਾ ਪ੍ਰਸਿੱਧ ਕਰ ਦਿੱਤਾ। ਵੱਡੀਆਂ ਵੱਡੀਆਂ ਸੈਲੀਬ੍ਰਿਟੀਜ਼, ਵੱਡੇ ਵੱਡੇ ਰੈਸਲਰ, ਵੱਡੇ ਵੱਡੇ ਨੇਤਾ, ਜਿਨ੍ਹਾਂ 'ਚ ਡੋਨਲਡ ਟਰੰਪ ਵੀ ਆ, ਜਿਹੜੇ ਹੋਰ ਰਿਕ ਫਲੇਅਰ ਨੇ, ਸਿਲਵੈਸਟਰ ਸਟੈਲੋਨ ਨੇ, ਜਾਂ ਉਹ ਸਾਰਿਆਂ ਨੇ ਮਤਲਬ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਹੈ। ਮਿਕਸ ਜਿਹਾ ਰਿਐਕਸ਼ਨ ਆ ਲੋਕਾਂ ਦਾ। ਕੁਦਰਤੀ ਆ, ਲੋਕਾਂ ਨੇ ਕਿਹਾ ਵੀ ਜਿੰਨਾ ਕੁਛ ਉਹਨੇ ਕੀਤਾ ਉਹਦਾ ਮਹਾਨ ਦੇਣ ਸੀ ਇਸ ਖੇਡ ਨੂੰ, ਖੇਡ ਦੀ ਪਪੂਲੈਰਿਟੀ ਨੂੰ, ਪਰ ਉਹਦੇ ਨਾਲ ਨਾਲ ਬਹੁਤ ਸਾਰੀਆਂ ਕੰਟਰੋਵਰਸੀਜ਼ ਜੁੜੀਆਂ ਸੀ। ਉਹਦੀ ਰੇਸਿਸਟ ਲੈਂਗੁਏਜ ਤੇ ਇੱਕ ਸਟੇਜ ਤੇ ਜਾ ਕੇ ਉਹਦੇ ਮਤਲਬ ਉਸ ਨਸਲੀ ਭਾਸ਼ਾ ਕਰਕੇ ਜਾਂ ਉਹਦੇ ਜਿਹੜੇ ਲੀਕ ਹੋਈ ਸੀ, WWE ਨੇ ਵੀ ਉਹਦੇ ਨਾਲੋਂ ਆਪਣੇ ਸੰਬੰਧ ਤੋੜ ਲਏ ਸੀ। ਸੋ ਬਹੁਤ ਲੋਕਾਂ ਨੇ ਉਹਨਾਂ ਨੂੰ ਯਾਦ ਕੀਤਾ ਹੈ, ਚਾਹੇ ਉਹ ਸੈਲੀਬ੍ਰਿਟੀ ਸੀ, ਔਰ ਬੜਾ ਮਤਲਬ ਇੱਕ ਦੁੱਖ ਦੀ ਇਹ ਘਟਨਾ ਆ। ਤੇ ਉਹਨਾਂ ਦੇ ਬਾਰੇ ਅਸੀਂ ਜਾਣਦੇ ਹਾਂ ਕਿ 71 ਦੇ ਵਿੱਚ ਜਦੋਂ ਫਲੋਰੀਡਾ ਦੇ ਵਿੱਚ ਇਹਨਾਂ ਦੀ ਮੌਤ ਹੋਈ ਆ ਤੇ 71 ਈਅਰ ਦੇ ਓਲਡ, ਤੇ ਜਿਸ ਕਿਸਮ ਦੀ ਇਹਨਾਂ ਦੀ ਜਿਹੜੀ ਉਹ ਦੇਣ ਸੀ ਉਹਨੂੰ, ਤੇ ਉਹਦੇ ਨਾਲ ਨਾਲ ਹੀ ਜਿਹੜੀ Entertainment ਤੇ ਜਿਹੜੀ ਵਾਇਲੈਂਸ ਆ ਰੈਸਲਿੰਗ ਦੇ ਵਿੱਚ, ਮਤਲਬ ਉਹ ਕਹਿੰਦਾ ਸੀ ਮੈਨੂੰ ਰੈਸਲਿੰਗ ਚੰਗੀ ਲੱਗਦੀ ਪਰ ਲੜਾਈ ਲਈ ਨਹੀਂ, ਕਿਉਂਕਿ ਫਨ ਐਂਟਰਟੇਨਮੈਂਟ ਆ। ਸੋ ਇਹਨੂੰ ਹਾਲ ਆਫ ਫੇਮ ਦੇ ਵਿੱਚ 2005 ਦੇ ਵਿੱਚ ਲਾਇਆ ਗਿਆ ਸੀ ਤੇ ਬਹੁਤ ਦਹਾਕਿਆਂ ਤੱਕ ਬੜੇ ਪ੍ਰਸਿੱਧ ਜਿਹੜੇ ਸੈਲੀਬ੍ਰਿਟੀਜ਼ ਨੇ ਉਹਨਾਂ ਦਾ ਵੀ ਇਹ ਪਸੰਦ ਰਿਹਾ। ਇਹਦੀ 15 ਦੇ ਵਿੱਚ ਇੱਕ ਰਿਕਾਰਡਿੰਗ ਸੀ, ਉਹਦੇ ਚ ਨਾ ਇੱਕ ਰੇਸਿਸਟ ਲੈਂਗੁਏਜ ਵਰਤੀ ਸੀ, ਉਹ ਲੀਕ ਹੋ ਗਈ ਸੀ। ਉਹ ਤੋਂ ਬਾਅਦ ਫਿਰ WWE ਨੇ ਇਹਦੇ ਨਾਲ ਆਪਣੇ ਸੰਬੰਧ ਤੋੜ ਲਏ ਸੀ 3 ਸਾਲਾਂ ਬਾਅਦ, ਖੈਰ ਫਿਰ ਜੋੜ ਲਏ ਸੀ। ਕਾਫੀ ਕੁਛ ਇਸ ਮਾਮਲੇ ਦੇ ਵਿੱਚ ਜਿਹੜਾ ਹੋਇਆ। ਆਖਰੀ ਗੱਲਬਾਤ ਜਿਹੜੀ ਅੱਜ ਤੁਹਾਡੇ ਨਾਲ ਕਰਨੀ ਆ, ਉਹ ਸੈਂਕਚੁਰੀ ਸਿਟੀਜ਼ ਬਾਰੇ ਆ। ਅਮਰੀਕਾ ਦੇ ਜਿਹੜਾ US justice department ਆ, ਜਿਹਨੂੰ DOJ ਕਹਿੰਦੇ ਆ, ਉਹਨਾਂ ਨੇ ਨਿਊਯਾਰਕ ਸਿਟੀ ਨੂੰ ਸੂ ਕੀਤਾ, ਉਹਦੇ ਤੇ ਕੇਸ ਕੀਤਾ ਸੈਂਕਚੁਰੀ ਸਿਟੀ ਪਾਲਿਸੀਜ਼ ਦੇ ਉੱਤੇ। ਹੁਣ ਸੈਂਕਚੁਰੀ ਸਿਟੀ ਕਿਹਨੂੰ ਕਹਿੰਦੇ ਆ? ਸੈਂਕਚੁਰੀ ਸ਼ਹਿਰ ਅਮਰੀਕਾ ਦਾ ਉਹ ਸ਼ਹਿਰ ਆ ਜਾਂ ਉਹ ਲੋਕਲ ਗਵਰਨਮੈਂਟ ਆ ਜਿਹੜੀ ਫੈਡਰਲ ਸਰਕਾਰ ਦੇ ਨਾਲ ਜਾਂ ਉਹਨਾਂ ਅਥਾਰਟੀਜ਼ ਦੇ ਨਾਲ ਉਹਨੇ ਕਿੰਨਾ ਸਹਿਯੋਗ ਦੇਣਾ, ਇਹ ਗੱਲ ਨੂੰ ਤੈਅ ਕਰਦੇ ਵੀ ਅਸੀਂ ਉਹਨਾਂ ਦੇ ਨਾਲ ਬਹੁਤਾ ਸਹਿਯੋਗ ਨਹੀਂ ਦੇਣਾ ਜਾਂ ਉਹਨਾਂ ਨੂੰ ਆਪਣੇ 'ਚ ਦਖਲ ਨਹੀਂ ਕਰਨ ਦੇਣਾ, ਉਹਨਾਂ ਨੂੰ ਕਹਿੰਦੇ ਆ ਸੈਂਕਚੁਰੀ ਸਿਟੀਜ਼। ਜਦੋਂ ਖਾਸ ਤੌਰ ਦੇ ਉੱਤੇ ਕੱਚੇ ਬੰਦੇ ਨੂੰ ਫੜਨ ਦੀ ਗੱਲ ਆਉਂਦੀ ਹੈ, ਕੁਝ ਸ਼ਹਿਰਾਂ ਨੇ ਇਹ ਤਹੱਈਆ ਕੀਤਾ ਆ ਕਿ ਜੋ ਮਰਜ਼ੀ ਹੋ ਜੇ, ਫੈਡਰਲ ਸਰਕਾਰ ਜੋ ਮਰਜ਼ੀ ਕਹੇ, ਅਸੀਂ ਨਹੀਂ ਇਹਨਾਂ ਦਾ ਮਦਦ ਕਰਨੀ ਕੱਚੇ ਬੰਦਿਆਂ ਨੂੰ ਫੜਨ ਦੇ ਵਿੱਚ, ਉਲਟਾ ਅਸੀਂ ਉਹਨਾਂ ਨੂੰ ਬਚਾਉਣਾ ਆ। ਸੈਂਕਚੁਰੀ ਸਿਟੀਜ਼ ਕਿਹਾ ਜਾਂਦਾ, ਜਿਵੇਂ ਆਹ ਨਿਊਯਾਰਕ ਆ, ਲਾਸ ਐਂਜਲਸ ਕੈਲੀਫੋਰਨੀਆ ਦੇ ਵਿੱਚ ਆ, ਇਲੀਨੋਇਸ ਵਿੱਚ ਸ਼ਿਕਾਗੋ ਆ, ਡੈਨਵਰ ਆ ਕੋਲੋਰਾਡੋ ਦੇ ਵਿੱਚ, ਸੈਨ ਫਰਾਂਸਿਸਕੋ ਆ ਕੈਲੀਫੋਰਨੀਆ ਦੇ ਵਿੱਚ। ਇਹ ਸ਼ਹਿਰ ਇਹਨਾਂ ਨੂੰ ਸੈਂਕਚੁਰੀ ਸਿਟੀਜ਼ ਕਿਹਾ ਜਾਂਦਾ। ਮਤਲਬ ਕੀ ਹੈ ਇਹਨਾਂ ਦਾ? ਪਾਲਿਸੀਜ਼ ਇਸ ਕਰਕੇ ਇਹ ਬਣਾਉਂਦੇ ਆ ਕਿ ਜਿਹੜੀਆਂ ਇਮੀਗ੍ਰੈਂਟ ਕਮਿਊਨਿਟੀਜ਼ ਆ ਉਹਨਾਂ ਨੂੰ ਬਚਾਇਆ ਜਾ ਸਕੇ, ਜਿਹੜੇ ਅਨਡਾਕੂਮੈਂਟਡ ਲੋਕ ਨੇ ਉਹ ਆਪਣੇ ਆਪ ਨੂੰ ਸੇਫ ਫੀਲ ਕਰ ਸਕਣ। ਸੋ ਲੋਕਾਂ ਨੂੰ ਮਤਲਬ ਇਸ ਕਰਕੇ ਇਹਨੂੰ ਇਹ ਕਰਦੇ। ਹੁਣ ਉਸ ਮਾਮਲੇ ਦੇ ਵਿੱਚ ਡਿਪਾਰਟਮੈਂਟ ਆਫ ਜਸਟਿਸ ਨੇ ਨਿਊਯਾਰਕ ਸਿਟੀ ਨੂੰ ਸੂ ਕੀਤਾ ਸੀ ਕਿ ਜਿਹੜਾ ਤੁਹਾਡੀ ਇਹ ਪਾਲਿਸੀ ਆ, ਮਤਲਬ ਜਿੱਥੇ ਹਰ ਸਟੇਟ ਆਪਣੇ ਹਿਸਾਬ ਨਾਲ ਚੱਲ ਸਕਦੀ, ਉੱਥੇ ਹਰ ਇੱਕ ਸ਼ਹਿਰ ਵੀ ਆਪਣੇ ਹਿਸਾਬ ਨਾਲ ਚੱਲ ਸਕਦਾ, ਵੀ ਜਿਹੜਾ ਤੁਸੀਂ ਇਹ ਆਪਣੇ ਹਿਸਾਬ ਨਾਲ ਚੱਲਦੇ ਹੋ ਕਿ ਅਸੀਂ ਕੱਚੇ ਬੰਦੇ ਫੜਾਉਣ 'ਚ ਮਦਦ ਨਹੀਂ ਕਰਨੀ ਫੈਡਰਲ ਸਰਕਾਰ ਦੀ, ਉਹਦੇ ਨਾਲ ਨੁਕਸਾਨ ਹੋ ਰਿਹਾ। ਹੁਣ ਇਹ ਇੱਕ ਵੱਡਾ ਸੀਗਾ ਲਾਸੂਟ ਦਾ ਕਾਰਨ ਕੀ ਸੀ ਕਿ ਜਿਹੜਾ ਟਰੰਪ ਪ੍ਰਸ਼ਾਸਨ ਆ ਉਹ ਇਹ ਕਹਿੰਦਾ ਕਿ ਪਾਲਿਸੀਜ਼ ਬਹੁਤ ਖਤਰਨਾਕ ਆ ਤੇ ਇਹ ਸਿੱਧਾ ਕ੍ਰਾਈਮ ਦੇ ਨਾਲ ਜੁੜੀਆਂ, ਕਿਉਂਕਿ ਤੁਸੀਂ ਕੱਚੇ ਬੰਦੇ ਨੂੰ ਬਚਾਓਗੇ, ਕੱਚੇ ਬੰਦੇ ਹੀ ਰਾਸ਼ਟਰਪਤੀ ਟਰੰਪ ਦੇ ਕਹਿਣ ਅਨੁਸਾਰ ਬਹੁਤ ਜ਼ਿਆਦਾ ਕ੍ਰਾਈਮ ਦੇ ਵਿੱਚ ਇਨਵੋਲਵ ਹੁੰਦੇ ਆ। ਔਰ ਆਫ ਡਿਊਟੀ ਬਾਰਡਰ ਆਫੀਸਰ the shooting ਦੇ ਵਿੱਚ ਵੀ ਇਹ ਕਿਹਾ ਗਿਆ ਔਰ ਵੱਡਾ ਕ੍ਰੈਕਡਾਊਨ ਜਿਹੜਾ ਲਾਸੂਟ ਆ, ਡਿਪਾਰਟਮੈਂਟ ਆਫ ਜਸਟਿਸ ਨੇ ਦੂਜੀਆਂ ਕਈ, ਇਕੱਲਾ ਨਿਊਯਾਰਕ ਦਾ ਨਹੀਂ ਇਹ ਕੇਸ, ਕੋਲੋਰਾਡੋ, ਇਲੀਨੋਇਸ, ਲਾਸ ਐਂਜਲਸ, ਰੋਚੈਸਟਰ ਜਾਂ ਜਿਹੜੇ ਕੋਈ ਸ਼ਹਿਰ ਨਿਊ ਜਰਸੀ ਦੇ ਵਿੱਚ ਨੇ, ਉਹਨਾਂ ਸਾਰਿਆਂ ਨੂੰ ਸੂ ਕੀਤਾ ਆ। ਜਿਹੜਾ ਮੇਅਰ ਐਰਿਕ ਐਡਮਸ ਨੇ, ਉਹਨਾਂ ਨੇ ਹੁਣ ਇਹਦਾ ਜਵਾਬ ਇਹ ਦਿੱਤਾ ਆ। ਉਹ ਕਹਿੰਦੇ ਕਿ ਸਿਟੀ ਇਸ ਲਾਸੂਟ ਨੂੰ ਰਿਵਿਊ ਕਰੂਗਾ ਤੇ ਉਹਨਾਂ ਨੂੰ ਲੱਗਦਾ ਕਿ ਸਾਡੀ ਸੇਫਟੀ ਇਸ ਗੱਲ ਦੇ ਵਿੱਚ ਹੈਗੀ ਆ ਕਿ ਜਿਹੜੇ ਇਮੀਗ੍ਰੈਂਟਸ ਨੇ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ, ਨਾ ਕਿ ਉਹ ਡਰਨ। ਉਹਨਾਂ ਨੇ ਇਹ ਵੀ ਕਿਹਾ ਆ ਕਿ ਨਿਊਯਾਰਕ ਦੇ ਵਿੱਚ ਕਿਸੇ ਨੂੰ ਵੀ ਡਰਨਾ ਨਹੀਂ ਚਾਹੀਦਾ, 911 ਕਾਲ ਕਰਨੀ ਚਾਹੀਦੀ ਆ, ਉਹਨਾਂ ਬੱਚਿਆਂ ਨੂੰ ਸਕੂਲ ਭੇਜਣਾ ਚਾਹੀਦਾ, ਉਹ ਤੋਂ ਨਹੀਂ ਡਰਨਾ ਚਾਹੀਦਾ, ਹਸਪੀਟਲ ਜਾਣਾ ਚਾਹੀਦਾ ਉਹਨਾਂ ਨੂੰ ਜਿੱਥੇ ਲੋੜ ਆ। ਮਤਲਬ ਇਮੀਗ੍ਰੇਸ਼ਨ ਸਟੇਟਸ ਕਰਕੇ ਇਹਨਾਂ ਗੱਲਾਂ ਤੋਂ ਨਾ ਡਰੋ। ਜਿਹੜੇ ਕੱਚੇ ਬੰਦੇ ਨੇ ਉਹ 911 ਕਾਲ ਕਰਨ ਤੋਂ ਡਰਦੇ, ਐਮਰਜੈਂਸੀ ਤੇ ਕਿਸੇ ਨੂੰ ਵੀ ਪੈ ਸਕਦੀ ਆ। ਕੱਚੇ ਮਤਲਬ ਅਨਡਾਕੂਮੈਂਟਡ, ਜਿਹਨਾਂ ਕੋਲ ਕਾਗਜ਼ ਪੱਤਰ ਨਹੀਂ ਆ। ਹੁਣ ਜੇ ਉਹ ਕਹਿੰਦੇ 911 ਕਾਲ ਕਰਾਂਗੇ, ਕੱਲ ਨੂੰ ਉਹ ਅਸੀਂ ਬਿਪਤਾ ਤੇ ਮੰਨ ਲਓ ਬੰਦੇ ਦੇ ਸੱਟ ਲੱਗ ਗਈ, ਉਹ ਤੇ ਠੀਕ ਹੋ ਜੂਗੀ, ਤੇ ਜੇ ਉਹਨਾਂ ਨੇ ਪੁੱਛ ਲਿਆ ਵੀ ਤੂੰ ਭਾਈ ਕੱਚਾ, ਤੇ ਚੱਕ ਕੇ ਜੇਲ੍ਹ 'ਚ ਨਾ ਭੇਜ ਦੇਣ ਤੇ ਜਾਂ ਚੱਕ ਕੇ ਉਹਨੂੰ ਉਹਦੇ ਦੇਸ਼ ਨਾ ਭੇਜ ਦੇਣ। ਲੋਕਾਂ ਨੇ ਆਪਣੇ ਬੱਚਿਆਂ ਨੂੰ ਸਕੂਲਾਂ ਵਿੱਚ ਭੇਜਣਾ ਬੰਦ ਕਰਤਾ, ਕਿਉਂਕਿ ਰੌਲਾ ਇਹ ਵੀ ਪਿਆ ਕਿ ਸਕੂਲਾਂ ਦੇ ਬਾਹਰੋਂ ਉਹ ਫੜਨ ਲੱਗ ਪਏ ਆ। ਲੋਕ ਹਸਪਤਾਲ 'ਚ ਜਾਣੋਂ ਡਰਨ ਲੱਗ ਪਏ ਆ ਕਿ ਅਸੀਂ ਹਸਪਤਾਲ ਜਾਵਾਂਗੇ, ਉੱਥੇ ਕਾਗਜ਼ ਪੱਤਰ ਪੁੱਛਣਗੇ ਜਾਂ ਨਾ ਪੁੱਛਣਗੇ ਉਸ ਥਾਂ ਤੇ। ਕੰਮਾਂ ਤੇ ਜਾਣਾ ਘਟ ਗਿਆ ਲੋਕ, ਮਤਲਬ ਅਣਸਰਦੇ ਨੂੰ ਹੀ ਜਾਂਦੇ ਆ, ਵੀ ਜਿੱਥੇ ਤੱਕ ਕੋਈ ਨਹੀਂ ਕੰਮ ਕਾਰ ਸਰਦਾ ਉੱਥੇ ਤਾਂ ਉਹ ਕਰੇ ਜਾਂਦੇ ਆ, ਅਦਰਵਾਈਜ਼ ਜਿਹੜੇ ਆ ਉਹ ਨਹੀਂ ਜਾਂਦੇ। ਸੋ ਜਿਹੜਾ ਇਹ ਫੈਡਰਲ ਤੇ ਲੋਕਲ ਦਾ ਕਨਫਲਿਕਟ ਆ, ਇਹ ਕਾਫੀ ਜ਼ਿਆਦਾ ਗਰੋ ਹੋ ਰਿਹਾ। ਸੋ ਹੁਣ ਅਨਡਾਕੂਮੈਂਟਡ ਇਮੀਗ੍ਰੈਂਟਸ ਦੇ ਉੱਤੇ ਖਾਸ ਤੌਰ ਦੇ ਉੱਤੇ ਫੋਕਸ ਆ। ਕ੍ਰਿਟਿਕ ਇਹ ਕਹਿੰਦੇ ਆ ਕਿ ਲਾਸੂਟ ਦੇ ਨਾਲ ਯਕੀਨ ਟੁੱਟੂਗਾ, ਪਰ ਡਿਪਾਰਟਮੈਂਟ ਆਫ ਜਸਟਿਸ ਇਹ ਕੇਸ ਕਰ ਰਿਹਾ ਸਿਟੀਜ਼ ਦੇ ਉੱਤੇ ਕਿ ਤੁਹਾਡੀਆਂ ਪਾਲਿਸੀਜ਼ ਗਲਤ ਆ ਜਿਹੜੀਆਂ ਅਨਡਾਕੂਮੈਂਟਡ ਨੂੰ ਬਚਾ ਰਹੀ। ਤੇ ਹੋਊਗਾ ਕੀ ਇਹ ਸਾਰੇ ਕੁਝ ਦੇ ਵਿੱਚ, ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟਸ ਨੇ ਉਹਨਾਂ ਦਾ ਸਾਰੇ ਸਿਸਟਮ ਦੇ ਵਿੱਚ ਯਕੀਨ ਨਹੀਂ ਰਹੂਗਾ ਕਿ ਇਹ ਤੇ ਆਪਸ ਦੇ ਵਿੱਚ ਹੀ ਇੱਕ ਸੁਰ ਨਹੀਂ ਹੈ, ਤੇ ਹੋ ਸਕਦਾ ਕੱਲ੍ਹ ਨੂੰ ਸਾਡਾ ਨੁਕਸਾਨ ਹੋ ਜੇ, ਵੀ ਓਵਰਆਲ ਅਮਰੀਕਾ ਦਾ ਇਹਦੇ ਵਿੱਚ ਨੁਕਸਾਨ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ, ਫਿਰ ਤੁਹਾਡੇ ਨਾਲ ਹਾਜ਼ਰ ਹੋਵਾਂਗੇ।